ਆਲੂ ਵਾਲੇ ਖੇਤਾਂ ਦੇ ਵਿੱਚ ਮੱਕੀ ਦੀ ਜਿਹੜੀ ਬਿਜਾਈ ਹੋਈ ਆ, ਪਕਾਵੀਂ ਮੱਕੀ ਆਪਣੇ ਕਿਸਾਨ ਭਰਾ ਲਾਉਂਦੇ ਆ। ਉਹਦੇ ਵਿੱਚ ਮੱਕੀ ਦੇ ਵਿੱਚ ਦੋ ਤਿੰਨ ਪ੍ਰੋਬਲਮ ਆਉਂਦੀਆਂ ਨੇ। ਪਹਿਲੀ ਪ੍ਰੋਬਲਮ ਆਉਂਦੀ ਹੈ ਨਦੀਨਾਂ ਨੂੰ ਲੈ ਕੇ, ਦੂਸਰੀ ਪ੍ਰੋਬਲਮ ਸੁੰਡੀ ਨੂੰ ਲੈ ਕੇ, ਫੋਲ ਆਰਮੀ ਵਰਮ ਨਾਂ ਦੀ ਜਿਹੜੀ ਇਹਦੇ ਵਿੱਚ ਸੁੰਡੀ ਆਉਂਦੀ ਹੈ, ਜਿਹਨੂੰ ਆਪਾਂ ਸੈਨਿਕ ਸੁੰਡੀ ਵੀ ਕਹਿ ਦਿੰਦੇ ਆ। ਤੀਸਰੀ ਆਉਂਦੀ ਹੈ ਗਰੋਥ ਨੂੰ ਲੈ ਕੇ ਸਮੱਸਿਆ। ਹੁਣ ਸਭ ਤੋਂ ਜ਼ਿਆਦਾ ਮੇਜਰ ਪ੍ਰੋਬਲਮ ਕਿਹੜੀ ਹੁੰਦੀ ਆ? ਨਦੀਨਾਂ ਦੀ ਪ੍ਰੋਬਲਮ ਹੁੰਦੀ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਓਡੀ ਮੱਕੀ ਹੈ, ਓਡਾ ਓਡੀ ਜਿਹੜਾ ਬਾਥੂ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਆ ਕੇ ਬਾਥੂ ਜਾਂ ਮਾਕੜਾ ਹੋਣਾ ਹੁੰਦਾ ਆਪਣੀ ਮੱਕੀ ਦੀ ਫਸਲ ਦੇ ਵਿੱਚ, ਜਿਹੜੀ ਆਪਾਂ ਆਲੂ ਵਾਲੇ ਏਰੀਏ ਦੇ ਵਿੱਚ ਲਾਉਂਦੇ ਆ। ਦੂਸਰੀ ਗੱਲ, ਕਿਉਂਕਿ ਜਦੋਂ ਆਪਾਂ ਅਚਾਰ ਵਾਲੀ ਮੱਕੀ ਕਣਕ ਵਾਲੇ ਵੱਢ ਦੇ ਵਿੱਚ ਬੀਜਦੇ ਹਾਂ, ਉੱਥੇ ਮਾਕੜਾ ਵੀ ਹੁੰਦਾ ਤੇ ਕਣਕ ਵੀ ਹਰੀ ਹੁੰਦੀ ਜਿਹੜੀ ਕਿਰਦੀ ਹੈ, ਕਿਉਂਕਿ ਇੱਥੇ ਇਕੱਲੀ ਚੌੜੇ ਪੱਤੇ ਵਾਲੇ ਬਾਥੂ ਦੀ ਪ੍ਰੋਬਲਮ ਹੁੰਦੀ ਹੈ। ਨਦੀਨ ਆਪਾਂ ਇਸ ਲਈ ਕੰਟਰੋਲ ਕਰਦੇ ਹਾਂ ਕਿਉਂਕਿ ਓਡਾ ਓਡਾ ਨਦੀਨ ਹੋ ਜਾਂਦਾ, ਓਡੀ ਓਡੀ ਆਪਣੀ ਮੱਕੀ ਦੀ ਫਸਲ ਹੋ ਜਾਂਦੀ ਹੈ। ਜਿੰਨੀ ਆਪਾਂ ਇਹਨੂੰ ਖੁਰਾਕ ਦਿੰਦੇ ਹਾਂ, ਅੱਧੋ ਅੱਧ ਖੁਰਾਕ ਨਦੀਨ ਲੈ ਜਾਂਦਾ, ਅੱਧੀ ਖੁਰਾਕ ਮੱਕੀ ਕੋਲੇ ਰਹਿ ਜਾਂਦੀ ਹੈ। ਕਿਉਂਕਿ ਮੱਕੀ ਨੂੰ ਜੇ ਪੂਰੀ ਖੁਰਾਕ ਨਹੀਂ ਮਿਲੂ, ਕਿਉਂਕਿ ਇਹ ਹੈਵੀ ਫੀਡਰ ਫਸਲ ਹੁੰਦੀ ਹੈ, ਜੇ ਆਪਾਂ ਇਹਨੂੰ ਪੂਰੀ ਵਧੀਆ ਖੁਰਾਕ ਦੇਵਾਂਗੇ ਤਾਂ ਜਿਹੜੀ ਮੱਕੀ ਜਾ ਕੇ ਅੱਗੇ ਜਾ ਕੇ ਪੈਦਾਵਾਰ ਵਧਾਉਂਦੀ ਹੈ। ਓਡਾ ਹੀ ਨਦੀਨ ਹੁੰਦਾ, ਓਡੀ ਓਡੀ ਮੱਕੀ ਹੁੰਦੀ। ਫਿਰ ਆਪਾਂ ਲੈ ਦਵਾਈ, ਦੇ ਦਵਾਈ, ਕਦੇ ਕੁਛ ਪਾਤਾ, ਕਦੇ ਕੁਛ ਪਾਤਾ, ਕਿਉਂਕਿ ਨਦੀਨ ਦਾ ਇਫੈਕਟ ਹੁੰਦਾ, ਉਹ ਝਾੜ ਦੇ ਉੱਪਰ ਸਭ ਤੋਂ ਜ਼ਿਆਦਾ ਇਫੈਕਟ ਪਾਉਂਦਾ, ਚਾਹੇ ਕਣਕ ਦੀ ਫਸਲ ਹੈ, ਚਾਹੇ ਕੋਈ ਵੀ ਫਸਲ ਹੈ, ਜਿਸ ਫਸਲ ਦੇ ਵਿੱਚ ਨਦੀਨ ਜ਼ਿਆਦਾ ਹੁੰਦਾ। ਹੁਣ ਨਦੀਨ ਨੂੰ ਕੰਟਰੋਲ ਕਰਨਾ, 1200-1500 ਰੁਪਏ ਦੇ ਨਾਲ ਆਪਾਂ ਕੰਟਰੋਲ ਜੇ ਕਰ ਲਾਂਗੇ ਤਾਂ ਆਪਣਾ ਝਾੜ ਘਟਣ ਦੇ ਵਿੱਚ ਸਮੱਸਿਆ ਨਹੀਂ ਆਉਣੀ। ਹੁਣ ਵਿੱਚ ਕਿਸਾਨ ਭਰਾ ਕਹਿ ਦਿੰਦੇ ਆ, ਜਿਵੇਂ ਹੁਣ ਅਚਾਰ ਵਾਲੀ ਮੱਕੀ ਬੀਜ ਲਈ ਜਾਂ ਪਕਾਵੀਂ ਮੱਕੀ ਬੀਜ ਲਈ, ਹੁਣ ਪਕਾਵੀਂ ਮੱਕੀ ਦੇ ਵਿੱਚ ਬਾਥੂ ਦੀ ਪ੍ਰੋਬਲਮ ਵੀ ਬਾਈ, ਬਾਥੂ ਤਾਂ ਯਾਰ ਜਦੋਂ 60-65 ਦਿਨ ਦੀ, ਸਾਡੀ 40 ਦਿਨ ਦੀ, 50 ਦਿਨ ਦੀ, 60 ਦਿਨ ਦੀ ਮੱਕੀ ਹੋ ਗਈ ਸਾਡੇ, ਉਦੋਂ ਇਹ ਆਪ ਹੀ ਮਰ ਜੂਗਾ। ਮੇਰੀ ਇੱਕ ਗੱਲ ਸਮਝੋ, ਜਦੋਂ ਹੁਣ ਮੱਕੀ ਦੀ ਫਸਲ 30 ਦਿਨ ਦੀ ਹੈ, 35 ਦਿਨ ਦੀ ਹੈ ਜਾਂ 40 ਦਿਨ ਦੀ ਹੈ, ਉਦੋਂ ਤੱਕ ਤੁਹਾਡੀ ਫਸਲ ਦਾ ਇਹਨੇ ਹਾਲ ਬਦੀਨ ਕਰ ਦੇਣਾ, ਤੁਹਾਡੀ ਫਸਲ ਨੂੰ ਫੋਟ ਫਟਾਰਾ ਨਹੀਂ ਕਰ ਦੇਣਾ। ਜਿਹੜੀ ਖੁਰਾਕ ਚਾਹੀਦੀ ਸੀ ਉਹ ਨਦੀਨ ਲੈ ਜਾਂਦੇ ਆ, ਕਿਉਂਕਿ ਨਦੀਨ ਵੀ ਉੱਥੇ ਤੱਕ ਚੱਲਦਾ, ਆਪਣੀ ਮੱਕੀ ਵੀ ਉੱਥੇ ਤੱਕ ਚੱਲਦੀ ਹੈ, ਚਾਹੇ ਮਾਕੜਾ ਚਾਹੇ ਬਾਥੂ ਹੈ। ਤੇ ਇਹਦੇ ਲਈ ਤੁਸੀਂ ਵੈਰ ਦੀ ਲੂਡਸ ਵੀ ਵਰਤ ਸਕਦੇ ਹੋ, ਸਿੰਜੈਂਟਾ ਦੀ ਕਲੀਅਰ ਐਕਸਟਰਾ ਦੇ ਨਾਂ ਤੇ ਆਉਂਦੀ ਹੈ, ਉਹ ਵੀ ਵਰਤ ਸਕਦੇ ਹੋ, ਗਲਾਡੋ ਆਉਂਦੀ ਹੈ FMC ਦੀ, ਉਹ ਵਰਤ ਸਕਦੇ ਹੋ, ਟਰੇਂਜਰ ਇਹਦੀ ਵਾਸੋ ਕੰਪਨੀ ਦੀ ਆਉਂਦੀ ਹੈ, ਤੁਸੀਂ ਇਹਨਾਂ ਨੂੰ ਵੀ ਵਰਤ ਸਕਦੇ ਹੋ। ਹੋਰ ਕਾਫੀ ਕੰਪਨੀਆਂ ਦੀਆਂ ਜਿਹੜੀਆਂ ਦਵਾਈਆਂ ਨੇ ਆਉਂਦੀਆਂ ਨੇ, ਉਹ ਸਾਰੇ ਨਦੀਨਾਂ ਦੇ ਉੱਪਰ ਕੰਮ ਕਰਦੀਆਂ ਨੇ, ਮੱਕੀ ਦੀ ਫਸਲ ਨੂੰ 1% ਵੀ ਜਿਹੜਾ ਉਹ ਨੁਕਸਾਨ ਨਹੀਂ ਦਿੰਦੀਆਂ। ਤੇ ਦੂਸਰੀ ਗੱਲ, ਪਹਿਲਾ ਪਾਣੀ ਲਾਉਣ ਵੇਲੇ ਆਪਾਂ ਧਿਆਨ ਰੱਖਿਆ ਕਰੋ ਵੀ ਬੈੱਡਾਂ ਦੇ ਪਾਣੀ ਜਿਹੜਾ ਆਪਾਂ ਜ਼ਿਆਦਾ ਨਾ ਚੜ੍ਹਨ ਦੇਈਏ। ਜਦੋਂ ਬੈੱਡਾਂ ਦੇ ਉੱਪਰ ਪਾਣੀ ਚੜ੍ਹ ਜਾਂਦਾ ਹੈ, ਮੱਕੀ ਕਠੋਰ ਹੋ ਜਾਂਦੀ ਹੈ ਅਤੇ ਮੱਕੀ ਨੂੰ ਗਰੋਥ ਲੈਣ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਪ੍ਰੋਬਲਮ ਖੜ੍ਹੀ ਹੋ ਜਾਂਦੀ ਹੈ। ਅਤੇ ਇਸ ਦੇ ਫਟਾਰ ਦੇ ਲਈ ਤੁਸੀਂ ਅੰਮ੍ਰਿਤ ਦਵਾਈ ਵਰਤ ਸਕਦੇ ਹੋ। ਪਾਈਆ 1 ਏਕੜ ਦੀ ਵਰਤੀ ਜਾਊਗੀ। 450 ਤੋਂ 500 ਰੁਪਏ ਦੇ ਤੱਕ ਜਿਹੜਾ ਉਹਦਾ ਖਰਚਾ ਹੈ, ਬਹੁਤ ਹੀ ਟੌਪ ਦੇ ਰਿਜ਼ਲਟ ਆਉਂਦੇ ਆ। ਜੇ ਕੋਈ ਕਿਸਾਨ ਭਰਾ ਮੂੰਗੀ ਜਾਂ ਮੱਕੀ ਵਗੈਰਾ ਹੁਣ ਬੀਜ ਰਿਹਾ ਤਾਂ 50 ml ਤੁਸੀਂ ਉਹਦਾ ਸੀਡ ਟਰੀਟਮੈਂਟ ਵੀ ਕਰ ਸਕਦੇ ਹੋ। ਬਹੁਤ ਵਧੀਆ ਜਿਹੜੀ ਦਵਾਈ ਹੈ, ਸੀਡ ਟਰੀਟਮੈਂਟ ਦਾ ਕੋਈ ਜ਼ਿਆਦਾ ਖਰਚਾ ਨਹੀਂ ਹੈ। ਉਸ ਤੋਂ ਬਾਅਦ ਸੁੰਡੀ ਦੀ ਪ੍ਰੋਬਲਮ ਆਉਂਦੀ ਹੈ। ਸੁੰਡੀ ਦੀ ਪ੍ਰੋਬਲਮ ਦੇ ਲਈ ਆਪਾਂ ਸਾਰੀ ਵਰਤਦੇ ਹਾਂ। 1.9 ਨੂੰ ਵਰਤੋ, ਬਹੁਤ ਸੋਹਣੇ ਜਿਹੜੇ ਰਿਜ਼ਲਟ ਹੁੰਦੇ ਆ। ਅਤੇ ਉਹਦਾ ਗੋਭ ਦੀ ਸੁੰਡੀ 'ਤੇ ਜਿਹੜੀ ਫੋਲ ਆਰਮੀ ਵਰਮ ਨਾਂ ਦੀ ਸੁੰਡੀ ਆ, ਉਹ 'ਤੇ ਵਧੀਆ ਜਿਹੜੇ ਬਹੁਤ ਸੋਹਣੇ ਰਿਜ਼ਲਟ ਹੁੰਦੇ ਆ, ਜਾਂ ਅਲਫਾ ਵਗੈਰਾ ਵੀ ਕਰ ਲੈਂਦੇ, ਇਹਦੇ ਵੀ ਰਿਜ਼ਲਟ ਸੋਹਣੇ ਹੁੰਦੇ ਸ਼ੁਰੂਆਤੀ ਤੌਰ 'ਤੇ, ਜਿਵੇਂ 505 ਵਗੈਰਾ ਵੀ ਆਪਾਂ ਕਰਦੇ ਹਾਂ। ਮੇਨ ਪ੍ਰੋਬਲਮ ਨਦੀਨਾਂ ਦੀ ਆ। ਵਿੱਚ ਕਿਸਾਨ ਭਰਾ ਕਹੀ ਜਾਂਦੇ, ਬਾਈ ਨਦੀਨ ਕੀ ਕਹਿੰਦਾ, ਨਦੀਨ ਹੁਣ ਤਾਂ ਕੁਛ ਨਹੀਂ ਕਹਿੰਦਾ, ਪਰ ਝਾੜ ਦੇ ਉੱਪਰ ਬਹੁਤ ਜ਼ਿਆਦਾ ਜਿਹੜਾ ਆਪਣਾ ਨੁਕਸਾਨ ਕਰਕੇ ਜਾਂਦਾ। ਮੇਰੀ ਰਿਕਵੈਸਟ ਮੇਰੇ ਕਿਸਾਨ ਭਰਾਵਾਂ ਨੂੰ ਇਹੀ ਹੈ, ਪਾਣੀ ਲਾ ਕੇ ਤੁਸੀਂ ਨਦੀਨਾਂ ਨੂੰ ਵੀ ਕੰਟਰੋਲ ਕਰੋ, ਦੇਖਣ ਵਾਲੇ ਨੂੰ ਵੀ ਜਿਹੜੀ ਫਸਲ ਸੋਹਣੀ ਲੱਗਦੀ ਹੈ। ਜੇ ਹੁਣ ਓਡੀ ਓਡੀ ਮੱਕੀ ਹੋਵੇ, ਓਡਾ ਓਡਾ ਜਾਂ ਮਾਕੜਾ ਹੋਵੇ, ਜਾਂ ਉਹਦੇ ਵਿੱਚ ਬਾਥੂ ਹੋਵੇ ਚੌੜੇ ਪੱਤੇ ਵਾਲਾ, ਜਾਂ ਸੱਠੀ ਹੋਵੇ, ਕਿਉਂਕਿ ਫਿਰ ਦੇਖਣ ਵਾਲੇ ਨੂੰ ਫਸਲ ਲੱਗਦੀ ਹੈ ਯਾਰ ਵੀ ਐਡਾ ਇਹ ਮੂਰਖ ਕਿਸਾਨ ਹੀ ਹੈ ਜਿਹੜਾ ਆਪਦੀ ਫਸਲ ਨੂੰ 1000 1500 ਰੁਪਏ ਪਿੱਛੇ ਆਪਣੀ ਫਸਲ ਨੂੰ ਜਿਹੜਾ ਖਰਾਬ ਕਰੀ ਬੈਠਾ। ਜ਼ਿਆਦਾ ਪ੍ਰੋਬਲਮ ਹੁਣ ਮੈਂ ਮੰਨਦਾ ਨਹੀਂ, ਸੁੰਡੀ ਦੀ ਬਹੁਤ ਘੱਟ ਪ੍ਰੋਬਲਮ ਹੈ, ਗਰੋਥ ਦੀ ਵੀ ਐਡੀ ਕੋਈ ਦਿੱਕਤ ਨਹੀਂ ਹੈਗੀ, ਪਰ ਜ਼ਿਆਦਾ ਸਮੱਸਿਆ ਮੈਨੂੰ ਜਿਹੜੀ ਦੇਖਣ ਨੂੰ ਮਿਲੀ ਹੈ ਉਹ ਨਦੀਨਾਂ ਨੂੰ ਲੈ ਕੇ ਮਿਲੀ ਹੈ। ਨਦੀਨਾਂ ਨੂੰ ਕੰਟਰੋਲ ਕਰੋ, ਤੁਹਾਡੀ ਫਸਲ ਸੋਹਣੀ ਵੀ ਲੱਗੂ, ਫਟਾਰਾ ਵੀ ਵੱਧ ਕਰੂ। ਜਿਹੜੇ ਤੁਸੀਂ ਖੁਰਾਕੀ ਤੱਤ, ਜ਼ਰੂਰੀ ਤੱਤ ਜਿਹੜੇ ਦਿਓਗੇ ਤਾਂ ਮੱਕੀ ਦੀ ਫਸਲ ਜਿਵੇਂ ਕਹਿੰਦੇ ਵੀ ਹੱਸ ਹੱਸ ਲੈਣਾ, ਕਿਉਂਕਿ ਜਦੋਂ ਇਕੱਲੀ ਮੱਕੀ ਦੀ ਫਸਲ ਹੈ ਜ਼ਮੀਨ ਦੇ ਵਿੱਚ ਫਿਰ ਤਾਂ ਉਹਨੂੰ ਦਿੱਕਤ ਹੀ ਨਹੀਂ ਆਉਣੀ, ਜੇ ਨਦੀਨ ਹੋ ਗਏ ਤਾਂ ਫਿਰ ਦਿੱਕਤ ਖੜ੍ਹੀ ਹੋ ਜਾਣੀ ਹੈ। ਧੰਨਵਾਦ।